ਬੀਤੇ ਦਿਨ ਤੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਪਤੀ ਵੱਲੋਂ ਆਪਣੇ ਘਰਵਾਲੀ ਨੂੰ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਜਾਣਕਾਰੀ ਲਈ ਦੱਸ ਦਈਏ ਕਿ ਹਲਕਾ ਭਦੌੜ ਦੇ ਪਿੰਡ ਮੱਜੂਕੇ ਦੀ ਲੜਕੀ ਨੂੰ ਪਤੀ ਵੱਲੋਂ ਸਿਰ ਵਿੱਚ ਕਹੀ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਹ ਸਾਰੀ ਘਟਨਾ ਮੋਗਾ ਜ਼ਿਲ੍ਹਾ ਦੇ ਪਿੰਡ ਢਿਲਵਾਂ ਵਿੱਚ ਵਾਪਰੀ। ਮ੍ਰਿਤਕ ਪਤਨੀ 8 ਸਾਲ ਅਤੇ 6 ਸਾਲ ਦੇ ਦੋ ਮਾਸੂਮ ਬੱਚਿਆਂ ਦੀ ਮਾਂ ਸੀ। ਮ੍ਰਿਤਕ ਦੀ ਉਮਰ ਲਗਭਗ 27 ਸਾਲ ਸੀ। ਪਤੀ ਰਿਖੀ ਵੱਲੋਂ ਆਪਣੀ ਪਤਨੀ ਦਾ ਘਰ ਵਿੱਚ ਕਹੀ ਮਾਰ ਕੇ ਕਤਲ ਕਰ ਦਿੱਤਾ ਗਿਆ। ਇਹ ਘਟਨਾ ਨੂੰ ਅੰਜਾਮ ਸਵੇਰੇ 9 ਵਜੇ ਦੇ ਕਰੀਬ ਦਿੱਤਾ ਗਿਆ। ਵਿਹੜੇ ਵਿੱਚ ਹੀ ਤੜਫਦੀ ਰਹੀ ਪ੍ਰਵੀਨ ਨੂੰ ਜ਼ਖਮੀ ਕਰਕੇ ਘਰੋਂ ਫਰਾਰ ਹੋ ਗਿਆ ਸੀ ਉਸ ਦਾ ਪਤੀ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਲਾਸ਼ ਨੂੰ ਮੋਗਾ ਵਿਖੇ ਸਰਕਾਰੀ ਹਸਪਤਾਲ ਵਿੱਚ ਭੇਜਿਆ ਗਿਆ ਸੀ। ਲਾਸ਼ ਨੂੰ ਹਸਪਤਾਲ ਵੱਲੋਂ ਵਾਰਸਾਂ ਨੂੰ ਸੌਂਪ ਦਿੱਤਾ ਗਿਆ। ਇਸ ਪੂਰੀ ਘਟਨਾਕ੍ਰਮ ਬਾਰੇ ਸੁਣੋ ਪਰਿਵਾਰ ਅਤੇ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ।
ਕੀ ਨਾਮ ਆ?
ਕੁਲਦੀਪ।
ਕੁਲਦੀਪ ਜੀ, ਕੀ ਲੱਗਦੇ ਤੁਹਾਡੇ ਜਿਹੜੇ ਇਹ?
ਮੇਰੀ ਭਤੀਜੀ ਸੀ ਜੀ।
ਹਾਂਜੀ, ਕੀ ਗੱਲ ਹੋਈ ਆ ਪੂਰੀ ਇਹ?
ਇਹਨਾਂ ਦੇ ਕੋਈ ਰੌਲੇ ਦਾ ਤਾਂ ਕੋਈ ਸਮਝ ਨਹੀਂ ਲੱਗੀ।
ਹਾਂ।
ਵੀ ਮਾੜਾ ਮੋਟਾ ਤਾਂ ਘਰਾਂ ਚੱਲਦਾ ਹੀ ਰਹਿੰਦਾ।
ਹਾਂ, ਹਾਂ।
ਕੱਲ੍ਹ ਮੇਰੇ ਕੋਲ ਜਾ ਕੇ ਵੀ ਆਈ ਆ, ਫੁੱਫੜ ਦਾ ਪਤਾ ਲੈ ਕੇ ਆਈ ਆ।
ਹਾਂ, ਹਾਂ।
ਢਿੱਲਾ ਸੀਗਾ।
ਹਾਂ ਹਾਂ।
ਤੇ ਕੋਈ ਵਧੀਆ ਸੋਹਣੀਆਂ ਗੱਲਾਂ ਕਰੀਆਂ, ਕੋਈ ਉਹਦੀ ਸਿਹਤ ਤੇ ਅਸਰ ਨਹੀਂ ਸੀ ਆਇਆ।
ਹਾਂ ਹਾਂ।
ਤੇ ਤੜਕੇ ਕਹਿੰਦੇ ਵੀ ਮਾੜਾ ਮੋਟਾ ਬੋਲੀ ਜਾਂਦੇ ਆ। ਮੈਂ ਕਿਹਾ ਮੈਂ ਜਾਣੀ ਹਾਂ। ਜਦੋਂ ਨੂੰ ਆਈ ਉਦੋਂ ਉਹਨੇ ਕਹੀ ਮਾਰੀ ਤੇ ਵੱਢ ਤੀ।
ਇਹ ਕਿਹਨਾਂ ਨੇ ਮਾਰੀ ਹੈ ਕਹੀ?
ਉਹਦੇ ਘਰਾਂ ਵਾਲੇ ਨੇ ਮਾਰੀ ਆ, ਰਿਖੀ ਨੇ।
ਇਹ ਕੋਈ ਕਾਰਨ ਦਾ ਪਤਾ ਲੱਗਿਆ ਕੀ ਕਾਰਨ?
ਕੋਈ ਸਮਝ ਨਹੀਂ ਲੱਗੀ ਉਹਨਾਂ ਦੀ ਵੀ। ਉਹਨਾਂ ਦਾ ਬਾਪੂ ਵੀ ਕਹਿੰਦਾ ਕੋਈ ਰੌਲਾ ਨਹੀਂ ਸੀਗਾ।
ਹਾਂਜੀ।
ਤੇ ਵੀ ਵਧੀਆ ਮੇਰੇ ਕੋਲੋਂ ਆਇਆ, ਕਹਿੰਦਾ ਚਾਹ ਬਣਾ ਦੀ, ਅਸੀਂ ਭਦੌੜ ਨੂੰ ਜਾਂਦੇ ਆ, ਕੋਈ ਹੋਰ ਕੰਮ ਉਹਨਾਂ ਦਾ।
ਠੀਕ ਹੈ।
ਉਹਨਾਂ ਦਾ ਬਾਪੂ ਕਹਿੰਦਾ ਸਹੁਰਾ ਉਹਦਾ ਕੁੜੀ ਦਾ।
ਹਾਂ ਹਾਂ।
ਤੇ ਉਹਨੂੰ ਕਹਿੰਦਾ ਵੀ ਚੰਗਾ ਜਾ, ਮੈਂ ਅੱਗੇ ਵੀ ਜਾ ਬਣਾ ਦੂੰ। ਤੇ ਉਹਦੀ ਪਤਾ ਲੱਗਿਆ ਕਹਿੰਦਾ ਜਦੋਂ ਵੀ ਰੌਲਾ ਪੈ ਗਿਆ ਤੇ ਜਦੋਂ ਮੈਂ ਭੱਜ ਕੇ, ਸਾਡਾ ਘਰ ਦੂਰ ਆ, ਜਦੋਂ ਮੈਂ ਆਈ ਉਦੋਂ ਤੋਂ ਉਹਨੇ ਵੱਢ ਤੀ, ਕਹੀ ਮਾਰੀ, ਮਾਰ ਕੇ ਤੇ ਭੱਜ ਗਈ।
ਕੀ ਨਾਮ ਹੈ ਤੁਹਾਡਾ ਜੀ?
ਜਮੀਲਾ।
ਇਹ ਜਮੀਲਾ, ਕੀ ਲੱਗਦੀ ਹੈ ਤੁਹਾਡੀ ਜਿਹੜੀ ਗੁੱਡੀ ਦਾ ਕਤਲ ਹੋਇਆ?
ਬੇਟੀ ਸੀ।
ਇਹ ਕਦੋਂ ਪਤਾ ਲੱਗਿਆ ਤੁਹਾਨੂੰ?
ਸਾਨੂੰ ਸਵੇਰ ਫੋਨ ਲਾ ਕੀਤਾ ਸਾਡੀ ਦੋਹਤੀ ਨੇ।
ਹਾਂਜੀ।
ਮੈਨੂੰ ਕਹਿੰਦੀ, ਮਾਮੀ, ਪ੍ਰਵੀਨ ਦੇ ਸੱਟ ਵੱਜੀ, ਕਹਿੰਦੀ ਤੂੰ ਛੇਤੀ ਆ ਜਾ।
ਹਾਂ ਹਾਂ।
ਮੈਂ ਕਿਹਾ ਠੀਕ ਆ। ਉਦੋਂ ਬਾਅਦ ਚ ਫਿਰ ਇਹਨਾਂ ਨੇ ਚਾਚੇ ਨੂੰ ਫੋਨ ਲਾਇਆ, ਬੇਗੂ ਨੂੰ। ਕੁੜੀ ਕਹਿੰਦੀ, ਮਾਮਾ ਵੀ ਤੁਸੀਂ ਛੇਤੀ ਆ ਜਾਓ, ਪ੍ਰਵੀਨ ਹੈ ਨਹੀਂ ਗੀ।
ਹੂੰ ਹੂੰ।
ਸਾਨੂੰ ਨਹੀਂ ਪਤਾ ਇਹਨਾਂ ਦੀ ਕੀ ਗੱਲ ਹੋਈ ਆ ਕੀ ਨਹੀਂ ਹੋਈ।
ਅੱਛਾ, ਪਹਿਲਾਂ ਕੋਈ ਲੜਾਈ ਵਗੈਰਾ ਰਹਿੰਦੀ ਸੀ?
ਪਹਿਲਾਂ ਤਾਂ ਹੁਣ ਤਾਂ ਹੈ ਨਹੀਂ ਸੀ।
ਹਾਂ।
ਜਮਾ ਹੀ ਹੈ ਨਹੀਂ ਸੀ। ਜਦੋਂ ਸੀਗੀ ਉਦੋਂ ਮਾਰ ਦਿੰਦੇ, ਉਦੋਂ ਸਾਨੂੰ ਅੱਧਾ ਦੁੱਖ ਹੁੰਦਾ।
ਠੀਕ ਹੈ।
ਪਰ ਹੁਣ ਇਹਨਾਂ ਨੇ ਜਾਣ ਕੇ ਨੱਕੀ ਮਾਰੀ ਆ।
ਹੁਣ ਕੀ ਚਾਹੁੰਦੇ ਹੋ ਤੁਸੀਂ, ਕੀ ਮੰਗ ਕਰਦੇ?
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਇਹਨਾਂ ਦੇ ਮੁੰਡੇ ਦੀ ਨਾਲ ਹੀ ਬਸ ਲਾਸ਼ ਹੋਵੇ, ਮੈਨੂੰ ਸਬਰ ਆ ਜਾਊਗਾ। ਮੇਰੀ ਧੀ ਮਾਰੀ, ਇਹਨਾਂ ਦਾ ਵੀ ਪੁੱਤ ਮਰਨਾ ਚਾਹੀਦਾ।
ਇਹ ਕਿੰਨੇ ਬੱਚੇ ਆ?
ਦੋ ਬੱਚੇ, 8 ਸਾਲ ਦਾ ਮੁੰਡਾ, 6 ਸਾਲ ਦੀ ਕੁੜੀ ਆ।
ਪੀਸੀ ਰੱਖੀ ਗਈ ਹੈ, ਕੀ ਮਾਮਲਾ ਜੀ?
ਅੱਜ ਸਵੇਰੇ ਇਤਲਾਹ ਮਿਲੀ ਸੀ ਥਾਣੇ ਕਿ ਪ੍ਰਵੀਨ ਦਾ ਮਰਡਰ ਹੋ ਗਿਆ ਹੈਗਾ, ਜੋ ਇਸ ਦੇ ਸੰਬੰਧ ਵਿੱਚ ਐਸਐਚਓ ਸਾਹਿਬ ਨੇ ਜਾ ਕੇ ਪਤਾ ਕੀਤਾ ਤਾਂ ਪ੍ਰਵੀਨ ਦੇ ਭਰਾ ਯਾਸੀਨ ਖਾਨ, ਜਿਹੜਾ ਕਿ ਮੱਜੂਕੇ ਪਿੰਡ ਦਾ ਰਹਿਣ ਵਾਲਾ, ਬਰਨਾਲਾ ਜ਼ਿਲ੍ਹੇ 'ਚ ਪੈਂਦਾ ਪਿੰਡ ਇਹ। ਮੱਜੂਕੇ ਦੇ ਰਹਿਣ ਵਾਲੇ ਨੇ ਬਿਆਨ ਇਹਨਾਂ ਪਾਸ ਕਲਮਬੱਧ ਕਰਾਇਆ ਕਿ ਉਸ ਦੀ ਭੈਣ ਦਾ ਉਸਦੇ ਘਰ ਵਾਲੇ ਰਿਖੀ ਖਾਨ ਨਾਲ ਕਾਫੀ ਦੇਰ ਤੋਂ ਝਗੜਾ ਚੱਲਦਾ ਆ ਰਿਹਾ ਸੀਗਾ। ਅਸਲ 'ਚ ਰਿਖੀ ਖਾਨ ਨੂੰ ਸ਼ੱਕ ਸੀ ਕਿ ਉਹਦੀ ਵਾਈਫ ਪ੍ਰਵੀਨ ਦੇ ਕਿਸੇ ਗੈਰ ਮਰਦ ਨਾਲ ਸੰਬੰਧ ਨੇ। ਉਸੇ ਸ਼ੱਕ ਦੇ ਬਿਨਾਂ ਤੇ ਇਹਨਾਂ ਦਾ ਝਗੜਾ ਚੱਲਦਾ ਸੀ। ਅੱਜ ਉਸੇ ਝਗੜੇ ਦੇ ਚੱਲਦੇ ਹੋਏ ਇਹਨੇ ਰਿਖੀ ਖਾਨ ਨੇ ਕਹੀ ਦੀਆਂ ਸੱਟਾਂ ਮਾਰ ਕੇ ਉਹਦੇ ਸਿਰ 'ਚ, ਉਹਦੇ ਮੂੰਹ ਤੇ ਤੇ ਉਹਦੇ ਗਲ ਥੱਲੇ ਸੱਟਾਂ ਮਾਰ ਕੇ ਉਹਨੂੰ ਕਤਲ ਕਰ ਦਿੱਤਾ ਸੀਗਾ। ਉਸ ਸੰਬੰਧ ਵਿੱਚ ਮੌਕੇ ਤੇ ਪਹੁੰਚ ਕੇ ਮੁਕੱਦਮਾ ਨੰਬਰ 122 ਮਿਤੀ 25/6/25 ਅਧੀਨ ਧਾਰਾ 103 BNS ਥਾਣਾ ਬਾਘਾ ਪੁਰਾਣਾ ਦਰਜ ਕੀਤਾ ਗਿਆ। ਇਸ ਦੇ ਜਿਹੜਾ ਮੁੱਖ ਦੋਸ਼ੀ ਹੈ ਰਿਖੀ ਖਾਨ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨੂੰ ਕੱਲ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ। ਇਸ ਦੇ ਕੋਲੋਂ ਆਲਾ ਜਰਬ ਜਿਹੜਾ ਹੈਗਾ ਹੈ, ਜਿਹਦੇ ਨਾਲ ਕਤਲ ਕੀਤਾ ਗਿਆ ਹੈ, ਕਹੀ ਬਰਾਮਦ ਕਰਨੀ ਰਹਿੰਦੀ ਹੈ, ਉਹ ਵੀ ਬਰਾਮਦ ਕਰ ਲਈ ਜਾਏਗੀ। ਕੱਲ ਨੂੰ ਪੇਸ਼ ਕਰਕੇ ਇਹਦਾ ਰਿਮਾਂਡ ਲਿਆ ਜਾਏਗਾ। ਰਿਮਾਂਡ ਲੈ ਕੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਲੇਡੀਜ਼ ਦੀ ਉਮਰ ਕਿੰਨੀ ਸੀ ਔਰ ਕੀ ਉਹਨਾਂ ਦੇ ਬੱਚੇ ਵਗੈਰਾ ਕਿੰਨੇ ਸੀ?
ਲੇਡੀ ਦੀ ਜਿਹੜੀ ਪ੍ਰਵੀਨ ਦੀ ਉਮਰ ਹੈਗੀ 28 ਸਾਲ ਹੈ। 9 ਸਾਲ ਇਹਨੂੰ ਵਿਆਹ ਨੂੰ ਹੋਏ ਨੇ ਤੇ ਉਸ ਤੋਂ ਬਾਅਦ ਇਹਦੇ ਦੋ ਬੱਚੇ ਨੇ। ਇੱਕ ਲੜਕੀ ਹੈਗੀ ਹੈ, ਲੜਕੀ 4 ਸਾਲ ਦੀ ਹੈ ਤੇ ਲੜਕਾ 7 ਸਾਲ ਦਾ ਹੈ।
ਤੇ ਕਿਸ ਧਾਰਾ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਜੀ?
ਇਹ 103 BNS ਧਾਰਾ ਦੇ ਤਹਿਤ ਇਹ ਪਰਚਾ ਦਰਜ ਹੈ।
ਠੀਕ।